ਫਗਵਾੜਾ ਸ਼ਹਿਰ ਅੰਦਰ ਜਿੱਥੇ ਜਨਮ ਅਸ਼ਟਮੀ ਦੇ ਤਿਉਹਾਰ ਕਰਕੇ ਲੋਕਾਂ ਦੀ ਚਹਿਲ ਪਹਿਲ ਅਤੇ ਥਾਂ-ਥਾਂ ਤੇ ਖੜੀ ਪੁਲਿਸ ਦੇ ਹੋਣ ਦੇ ਬਾਵਜੂਦ ਵੀ ਗੁਰੂ ਹਰਗੋਬਿੰਦ ਨਗਰ ਵਿਖੇ ਸਥਿਤ ਬੰਸਲ ਮੈਡੀਕਲ ਸਟੋਰ ਤੇ ਤਿੰਨ ਅਣਪਛਾਤੇ ਨੌਜਵਾਨਾਂ ਨੇ ਪਿਸਤੌਲ ਦਿਖਾ ਕੇ ਕਰੀਬ ਪੰਜਾਹ ਹਜ਼ਾਰ ਰੁਪਏ ਦੀ ਲੁੱਟ ਕੀਤੀ ਤੇ ਫਰਾਰ ਹੋ ਗਏ। ਇਹ ਲੁੱਟ ਦੀ ਸਾਰੀ ਵਾਰਦਾਤ ਦੁਕਾਨ ਦੇ ਅੰਦਰ ਲੱਗੇ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ। ਸਾਰੀ ਘਟਨਾ ਸੰਬੰਧੀ ਜਾਣਕਾਰੀ ਦਿੰਦਿਆਂ ਰਮੇਸ਼ ਕੁਮਾਰ ਨੇ ਦੱਸਿਆ ਕਿ ਉਹ ਅੱਜ ਆਪਣੀ ਦੁਕਾਨ ਤੇ ਮੌਜੂਦ ਸੀ ਤਾਂ ਕਰੀਬ ਸਾਢੇ ਨੌ ਵਜੇ ਤਿੰਨ ਅਣਪਛਾਤੇ ਨੌਜਵਾਨ ਮੋਟਰਸਾਈਕਲ ਤੇ ਸਵਾਰ ਹੋ ਕੇ ਆਉਂਦੇ ਹਨ ਅਤੇ ਪਿਸਤੌਲ ਦਿਖਾ ਕੇ ਉਹਨਾਂ ਦੇ ਦੁਕਾਨ ਦੇ ਗੱਲੇ ਵਿੱਚ ਪਏ ਕਰੀਬ ਪੰਜਾਹ ਹਜ਼ਾਰ ਰੁਪਏ ਲੈ ਕੇ ਫਰਾਰ ਹੋ ਗਏ। ਉਹਨਾਂ ਦੱਸਿਆ ਕਿ ਉਕਤ ਲੁਟੇਰਿਆਂ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੰਦਿਆਂ ਦੀ ਸਾਰੀ ਵੀਡੀਓ ਦੁਕਾਨ ਤੇ ਲੱਗੇ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ। ਉਧਰ ਹੀ ਸਾਰੀ ਘਟਨਾ ਦੀ ਸੂਚਨਾ ਮਿਲਦੇ ਸਾਰ ਹੀ ਫਗਵਾੜਾ ਦੇ ਐਸਪੀ ਫਗਵਾੜਾ ਅਤੇ ਡੀਐਸਪੀ ਫਗਵਾੜਾ ਸਮੇਤ ਪੁਲਿਸ ਪਾਰਟੀ ਪਹੁੰਚੇ ਤੇ ਘਟਨਾ ਦਾ ਜਾਇਜ਼ਾ ਲੈਂਦੇ ਹੋਏ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ। ਫਗਵਾੜਾ ਤੋਂ Doaba Media eighteen ਲਈ ਵਿਕਾਸ ਮਨੀ ਦੀ ਰਿਪੋਰਟ।
ਕੀ ਨਾਮ ਤੁਹਾਡਾ ਜੀ?
ਮੈਂ ਰਮੇਸ਼ ਕੁਮਾਰ ਹੈ ਜੀ।
ਹਮੇਸ਼ਾ ਹੀ ਕਿਹੜੀ ਦੁਕਾਨ ਕਰਦੇ ਆ?
ਬਾਂਸਲ ਮੈਡੀਕਲ ਦੇ ਨਾਮ ਤੇ, ਹਰਗੋਬਿੰਦ ਨਗਰ।
ਕਿਹੜੀ ਜਗ੍ਹਾ ਆ? ਕੀ ਗੱਲ ਕੀ ਹੋਈ ਤੁਹਾਡੇ ਨਾਲ?
ਸਰ, ਸਵਾ ਨੌ ਪੱਚੀ ਮਿੰਟ, ਨੌ ਪੱਚੀ ਟਾਈਮ ਸੀ ਜੀ।
ਹੂੰ ਹੂੰ
ਮੈਂ ਇਕੱਲਾ ਦੁਕਾਨ ਤੇ ਬੈਠਾ ਸੀ ਤਾਂ ਤਿੰਨ ਬੰਦੇ ਆਏ ਤੇ ਉਹ ਆ ਕੇ ਮੈਨੂੰ ਗਨ ਪੁਆਇੰਟ ਤੇ ਕਹਿੰਦੇ ਜੋ ਹੈਗਾ ਤੁਹਾਨੂੰ ਦੇ ਦਿਓ ਮੈਨੂੰ।
ਅੱਛਾ ਜੀ।
ਤੇ ਮੈਂ ਆਪਣੇ ਵੱਲੋਂ ਬਹੁਤ ਕੋਸ਼ਿਸ਼ ਕੀਤੀ ਬਚਾਉਣ ਦੀ, ਪਰ ਉਹ ਕਾਊਂਟਰ ਟੱਪ ਕੇ ਅੰਦਰ ਬੰਦਾ ਅੰਦਰ ਆ ਗਿਆ ਤੇ ਉਹ ਜਿੰਨਾ ਗੱਲਾ ਹੀ ਪੈਸਾ ਸੀਗਾ ਉਹ ਸਾਰੇ ਚੱਕ ਕੇ ਲੈ ਗਏ।
ਕਿੰਨਾ ਕੁ ਸੀ ਲੱਗਦਾ ਕੈਸ਼?
ਚਾਲੀ ਪੰਜਾਹ ਹਜ਼ਾਰ ਦੇ ਕਰੀਬ ਸੀ ਜੀ।
ਅੱਛਾ ਜੀ। ਕਿਤ ਕਾਤੇ ਆਏ ਸੀ ਉਹ ਬੰਦੇ?
ਮੋਟਰਸਾਈਕਲ ਤੇ ਸੀ ਜੀ।
ਕੀ ਕਿੰਨੇ ਉਹਨਾਂ ਕੋਲ ਕੀ ਹਥਿਆਰ ਕੀ ਸੀ ਉਹਨਾਂ ਕੋਲ?
ਗਨ ਸੀਗੀ ਜੀ।
ਪਿਸਟਲ ਸੀ?
ਪਿਸਟਲ ਸੀ, ਪਿਸਟਲ।
ਪਿਸਟਲ ਕਿੰਨੇ ਪਿਸਟਲ ਸੀ?
ਇੱਕ ਪਿਸਟਲ ਸੀ, ਇੱਕ ਮੁੰਡੇ ਕੋਲ ਪਿਸਟਲ ਸੀ, ਦੂਜਾ ਬੰਦਾ ਮੈਨੂੰ ਲੁ- ਉਹ ਪੈਸੇ ਕੱਢਦਾ ਪਿਆ ਸੀ।
ਹਾਂ। ਅੱਛਾ।
ਮੂੰਹ ਬੰਦ ਸੀ ਜੀ।
ਮੂੰਹ ਬੰਦ ਸੀ।
ਹਾਂਜੀ।
ਆਏ ਕਿੱਧਰੋਂ? ਮੇਨ ਮੇਨ ਰੋਡ ਤੋਂ ਸਾਰੇ?
ਤੇ ਇੱਧਰੋਂ ਆਏ ਜੀ ਬਸ ਤੇ ਇੱਧਰ ਚਲੇ ਗਏ।
ਅੱਛਾ। ਕਾਤੇ ਸੀ ਉਹ?
ਇਹ ਪ- ਮੋਟਰਸਾਈਕਲ ਤੇ ਜੀ।
ਮੋਟਰਸਾਈਕਲ ਤੇ। ਕੀ ਤੁਹਾਡੇ ਸੀਸੀ ਕੈਮਰੇ 'ਚ ਆਏ ਹੋਣਗੇ ਉਹ?
ਹਾਂਜੀ, ਆਏ ਜੀ।
ਕੀ ਕਹਿਣਾ ਚਾਹੁੰਦੇ ਪੁਲਿਸ ਨੂੰ, ਜਿੱਦਾਂ ਅੱਜ ਬੜਾ ਵੱਡਾ ਤਿਉਹਾਰ ਦਾ ਦਿਨ ਆ, ਬੜੀ ਪੁਲਿਸ ਜਗ੍ਹਾ ਜਗ੍ਹਾ ਪੁਲਿਸ ਆ, ਕੀ ਕਹਿਣਾ ਚਾਹੁੰਦੇ ਪੁਲਿਸ ਦੇ?
ਸਰ, ਪੁਲਿਸ ਆਪਣੀ ਡਿਊਟੀ ਕਰਦੀ ਪਈ ਹੈ, ਪਰ ਸਾਡੀ ਸਿਕਿਉਰਿਟੀ ਤਾਂ ਕੁਛ ਹੈ ਨਹੀਂ ਜੀ। ਸਾਨੂੰ ਸ-
ਕੀ ਤੁਹਾਡੇ ਤੁਹਾਡੇ ਮਾਰਿਆ ਉਹਨਾਂ ਨੇ ਕੁਛ?
ਬਸ ਆਹ ਹੱਥੋਂ ਹੱਥੋਂ ਪਾਈ ਥੋੜ੍ਹੀ ਬਹੁਤ ਮੇਰੇ ਨਾਲ ਹੋਈ ਹੈ ਜੀ, ਬਸ ਆਹੀ ਹੋਇਆ ਜੀ।
ਹੂੰ ਹੂੰ ਹੋਰ ਕੀ ਲਗੇ?
ਬਸ ਪੈਸੇ ਲੈ ਕੇ ਗਏ ਜਿੰਨੇ ਸੀ ਗੱਲੇ, ਜਿੰਨੇ ਪੈਸੇ ਸਾਰੇ ਲੈ ਗਏ ਵੀ ਜੋ ਪੈਸਾ ਹੈਗਾ ਦੇ ਦਿਓ।
ਹੂੰ ਕੀ ਕਿਹਾ ਕਿ ਉਹਨਾਂ ਨੇ ਤੁਹਾਨੂੰ ਜਦੋਂ ਅੰਦਰ ਵੜੇ? ਅੱਛਾ, ਤਤਕਾਲ।
ਪਿਸਟਲ ਦਿਖਾ ਕੇ ਉਹਨਾਂ ਨੇ ਮੇਰੇ ਤੋਂ ਮੰਗ ਲਏ ਪੈਸੇ ਮੰਗੇ ਸੀ।
ਅੱਛਾ, ਇਹ ਕਾਊਂਟਰ ਟੱਪ ਕੇ ਅੰਦਰ ਆ ਗਏ ਸੀ ਬੰਦੇ?
ਹਾਂਜੀ, ਕਾਊਂਟਰ ਟੱਪ ਕੇ ਅੰਦਰ ਆਏ ਦੂਜਾ ਬੰਦਾ।
ਇੱਕ ਬੰਦਾ ਕਾਊਂਟਰ ਟੱਪ ਕੇ ਆ ਗਿਆ ਜੀ ਅੰਦਰ।
ਹੂੰ ਹੂੰ
ਇੱਕ ਬੰਦੇ ਨੇ ਇਹਨੂੰ ਗਨ ਪੁਆਇੰਟ ਤੇ ਲਈ ਰੱਖਿਆ ਉਨੀ ਦੇਰ ਵਾਸਤੇ, ਜਿੰਨੀ ਦੇਰ ਉਹਨੇ ਗੱਲੇ 'ਚੋਂ ਪੈਸੇ ਕੱਢ ਨਹੀਂ ਲਏ।
ਅੱਛਾ, ਗਨ ਰੱਖੀ ਰੱਖੀ। ਤੇ ਆਲੇ ਦੁਆਲੇ ਕੋਈ ਫੋਰਸ ਆ ਇੱਥੇ ਹੈ ਸੀ ਕੋਈ ਆਲੇ ਦੁਆਲੇ ਲੱਗਦਾ ਕੋਈ ਪੁਲਿਸ?
ਨਹੀਂ ਜੀ, ਕੁਛ ਨਹੀਂ ਜੀ।
ਪੁਲਿਸ ਕਿੰਨੇ ਚਿਰ ਬਾਅਦ ਆਈ ਜੀ?
ਦਸ ਪੰਦਰਾਂ ਮਿੰਟ ਬਾਅਦ ਹੀ ਆਏ ਜੀ।
ਆ ਗਏ ਸੀ।
ਕੁਝ ਮਾਮਲਾ ਕੁਝ ਨਹੀਂ ਜੀ, ਇੱਥੇ ਤਕਰੀਬਨ ਨੌ ਵਜੇ ਪੱਚੀ ਮਿੰਟ ਟਾਈਮ ਸੀਗਾ। ਸਾਡੇ ਬਾਂਸਲ ਮੈਡੀਕਲ ਪ੍ਰੋਪਰਾਈਟਰ ਜਿਹੜੇ ਪਾਰਟਨਰ ਰਮੇਸ਼ ਕੁਮਾਰ ਬਾਂਸਲ ਜੀ ਇਕੱਲੇ ਸੀ ਦੁਕਾਨ ਤੇ। ਤਿੰਨ ਬੰਦੇ ਆਏ ਆ, ਉਹਨਾਂ ਨੇ ਮੂੰਹ ਬੰਨੇ ਸੀਗੇ, ਰਿਵਾਲਵਰ ਦੀ ਨੋਕ 'ਤੇ ਸਾਰਾ ਲੁੱਟ ਕੇ ਲੈ ਗਏ ਆ। ਉਹਨੇ ਮੁੰਡੇ ਨੇ ਬਹੁਤ ਜਦੋਜਹਿਦ ਕੀਤੀ ਆ, ਲੜਨ ਦੀ ਕੋਸ਼ਿਸ਼ ਕੀਤੀ ਆ, ਬਾਹਰ ਨਿਕਲਣ ਦੀ ਕੋਸ਼ਿਸ਼ ਕੀਤੀ ਆ, ਉਹਨੇ ਸਟੂਲ ਵੀ ਚੱਕਿਆ ਵਾ, ਉਹਨਾਂ ਕੋਲ ਗਨ ਸੀਗੀ ਤੇ ਸਾਰਾ ਅੰਦਰ ਕਾਊਂਟਰ ਤੇ ਛਾਲ ਮਾਰ ਕੇ ਸਾਰਾ ਜਿੰਨਾ ਕੈਸ਼ ਸੀ ਚਾਲੀ ਪੰਜਾਹ ਸੱਠ ਹਜ਼ਾਰ ਰੁਪਇਆ ਕੱਢ ਕੇ ਲੈ ਗਿਆ।
ਇੱਧਰੋਂ ਜਾਣ ਲੱਗੇ ਤੇ ਸਪਰਾ ਸਾਹਿਬ ਵੱਲੋਂ ਆਏ ਆਏ ਇੱਧਰੋਂ ਹੈਗੇ ਆ ਸਿਨੇਮਾ ਰੋਡ ਤੋਂ।
ਸਰ, ਕਿੰਨੇ ਵਿਅਕਤੀ ਆਏ ਸੀਗੇ?
ਤਿੰਨ ਬੰਦੇ।
ਤਿੰਨ ਬੰਦੇ ਕਾਹਤੇ ਆਏ ਸੀਗੇ ਸਰ?
ਮੋਟਰਸਾਈਕਲ ਤੇ।
ਤੇ ਪੁਲਿਸ ਕੰਪਲੇਂਟ ਕੀਤੀ ਇਸ ਮਾਮਲੇ ਨੂੰ ਲੈ ਕੇ?
ਕੀਤੀ ਇੱਕ ਪੁਲਿਸ ਆਈ ਹੋਈ ਹੈ, ਮੌਕੇ ਆਈ ਹੋਈ ਹੈ।
ਕੰਪਲੇਂਟ ਪਾਈ ਸੀ?
ਹਾਂਜੀ ਹਾਂਜੀ।
ਕੀ ਇਹ ਜਿਹੜਾ?
ਹਾਂਜੀ, ਮੈਡੀਕਲ ਸ਼ਾਪ ਤੇ ਆਏ ਸੀ। ਇੱਥੇ ਅ, ਪਤਾ ਲੱਗਿਆ ਸੀ ਕਿ ਇੱਥੇ ਪਲਸਰ ਦੇ ਮੋਟਰਸਾਈਕਲ ਆਏ ਸੀ ਬੰਦੇ ਤਿੰਨ ਜਣੇ, ਜਿਹਨਾਂ ਇੱਥੋਂ ਖੋਹ ਕਰਕੇ ਲੈ ਕੇ ਗਏ ਨੇ ਇਹਨਾਂ ਤੋਂ।
ਸਰ, ਕਿੰਨੀ ਖੋਹ ਲੈ ਗਏ?
ਅਜੇ ਫਿਲਹਾਲ ਤਾਂ ਇਹ ਪੰਜਾਹ ਕੁ ਹਜ਼ਾਰ ਦੱਸ ਰਹੇ, ਬਾਕੀ ਬਾਅਦ ਚੋਂ ਜੋ ਤਫਤੀਸ਼ ਦੇ ਅੰਦਰ ਆਊਗੀ ਉਸ ਤੋਂ ਦੱਸਿਆ ਜਾਊਗਾ।
ਸਰ, ਕੋਈ ਗਨ ਪੁਆਇੰਟ ਤੇ ਲੈ ਗਏ ਜਾਂ ਕਿੱਦਾਂ?
ਹਾਂ ਹਾਂਜੀ, ਵੀਡੀਓ ਦੇਖ ਰਹੇ ਆ, ਇਹ ਕਹਿ ਤਾਂ ਇਹੀ ਰਹੇ ਨੇ, ਬਾਕੀ ਜੋ ਵੀਡੀਓ ਤਫਤੀਸ਼ ਤੋਂ ਬਾਅਦ ਪਤਾ ਲੱਗੂ।
ਸੀਸੀਟੀਵੀ ਕੈਮਰੇ 'ਚ ਆਏ ਬੰਦੇ?
ਸੀਸੀਟੀਵੀ ਕੈਮਰੇ ਮਿਲੇ ਨੇ ਤੇ ਹੁਣ ਉਹਨਾਂ ਦੀ ਜਲਦੀ ਜਲਦੀ ਭਾਲ ਕੀਤੀ।
ਸਰ, ਕਿਸ ਉੱਪਰ ਰੋਡ ਦੇ ਉੱਪਰ ਦੁਕਾਨ ਹੈ?
ਇਹ ਹਰਗੋਬਿੰਦ ਨਗਰ ਰੋਡ ਤੇ ਹੀ ਹੈ।
ਕਾਹਦੀ ਦੁਕਾਨ ਹੈ ਸਰ?
ਇਹ ਮੈਡੀਕਲ ਸ਼ਾਪ ਹੈ, ਵਿੱਚ ਮਿਕਸ ਜਿਹਾ ਸਮਾਨ ਹੈ ਤੇ ਉਸ ਦੁਕਾਨ ਤੋਂ ਲੈ ਕੇ ਆਏ।